ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Azz News24 ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ। ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਬੱਸ ਸਟੈਂਡ ਦੀਆਂ, ਜਿੱਥੇ 26 ਜਨਵਰੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਲਾਲਾਬਾਦ ਦੇ D.S.P ਏ ਆਰ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਦੇ ਵੱਲੋਂ ਬੱਸ ਸਟੈਂਡ ਦੇ ਵਿੱਚ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ। ਇਸ ਮੌਕੇ ਪੁਲਿਸ ਦੇ ਵੱਲੋਂ ਪਾਰਕਿੰਗ ਦੇ ਵਿੱਚ ਖੜੇ ਵਹੀਕਲਾਂ ਦੀ ਤਲਾਸ਼ੀ ਕੀਤੀ ਗਈ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ 26 ਜਨਵਰੀ ਦੇ ਮੱਦੇਨਜ਼ਰ, ਅਤੇ ਜੋ ਬੱਸਾਂ ਦੇ ਵਿੱਚ ਯਾਤਰੀ ਸਫ਼ਰ ਕਰਦੇ ਹਨ, ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਤਾਂ ਜੋ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰੇ 26 ਜਨਵਰੀ ਦੇ ਮੱਦੇਨਜ਼ਰ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਹੈ ਜੋ ਪਬਲਿਕ ਥਾਵਾਂ ਤੇ ਜਾ ਕੇ ਜੋ ਚੈਕਿੰਗ ਅਭਿਆਨ ਹੈ, ਚੈਕਿੰਗ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਕਿ ਕੱਲ ਨੂੰ 26 ਜਨਵਰੀ ਦਾ ਦਿਨ ਹੈ, ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਅਤੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਾਜ਼ਾਰਾਂ ਦੇ ਵਿੱਚ ਵੀ ਫਲੈਗ ਮਾਰਚ ਕੱਢਿਆ ਜਾਏਗਾ।
ਹੈਗਾ ਆਪਣਾ ਔਰ ਸਰਹੱਦੀ ਇਲਾਕੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਪ੍ਰੀਕਾਸ਼ਨਸ ਜਿਹੜੇ ਹੈਗੇ ਆ ਉਹ ਵਰਤ ਰਹੇ ਹੋ ਔਰ ਲੋਕਾਂ ਨੂੰ ਖਾਸ ਕਰਕੇ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਆ ਵੀ ਜੇ ਕੋਈ ਓਪਰਾ ਬੰਦਾ ਜਾਂ ਅਨਨੋਨ ਬੰਦਾ ਕੋਈ ਘੁੰਮਦਾ ਫਿਰਦਾ ਮਿਲਦਾ ਹੈ ਜਾਂ ਕੋਈ ਲਵਾਰਸ ਕੋਈ ਚੀਜ਼ ਮਿਲਦੀ ਹੈ, ਲਵਾਰਸ ਕੋਈ ਬੈਗ ਮਿਲਦਾ ਹੈ, ਤਾਂ ਉਹ ਤੁਰੰਤ ਪੁਲਿਸ ਦੇ ਧਿਆਨ ਵਿੱਚ ਲਿਆਂਦਾ।
ਜੀ।
ਸਰ, ਇੱਕ ਆ ਬੱਸ ਅੱਡੇ ਦਾ ਇਹ ਬੜਾ ਮਾਹੌਲ ਹੈ, ਜਦੋਂ ਕੋਈ ਲੜਕੀਆਂ ਖੜੀਆਂ ਹੁੰਦੀਆਂ ਤਾਂ ਕਈ ਨੌਜਵਾਨਾਂ ਵੱਲੋਂ ਆ ਕੇ ਇੱਥੇ ਪਰੇਸ਼ਾਨ ਕੀਤਾ ਜਾਂਦਾ ਲੜਕੀਆਂ ਨੂੰ।
ਹੁੱਲੜਬਾਜੀ ਦੀ ਗੱਲ।
ਹੁੱਲੜਬਾਜੀ।
ਹਾਂ, ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਸਾਡਾ ਸਪੈਸ਼ਲ ਸਟਾਫ ਹੈ ਉਹਦੀ ਡਿਊਟੀ ਲਾਵਾਂਗੇ। ਜਿਹੜੇ ਸਾਦੇ ਕੱਪੜਿਆਂ 'ਚ ਹੁੰਦੇ ਨੇ ਸਾਡੇ ਇੰਟੈਲੀਜੈਂਸ ਵਾਲੇ, ਉਹਨਾਂ ਦਾ ਰਿਪੋਰਟ ਲੈ ਕੇ ਉਹ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।